ਬਿੱਲਾ ਕਬੱਡੀ ਪਾ ਰਿਹਾ, ਲੈ ਵੀ ਖੁਸ਼ੀ ਆ। ਲੋਕ ਚਾਹੁੰਦੇ ਆ ਵੀ ਦੁੱਗਾ ਦਾ ਟੱਚ ਲਵੇ ਤੇ ਗੱਲ ਬਣ ਜਾਵੇ। ਲਓ ਬਿੱਲਾ ਤੇ ਖੁਸ਼ੀ, ਬਿੱਲਾ ਤੇ ਖੁਸ਼ੀ, ਬਿੱਲਾ ਤੇ ਖੁਸ਼ੀ, ਬਿੱਲਾ ਤੇ ਖੁਸ਼ੀ। ਹਮੀਦੀ ਦਾ ਖੇਡ ਮੈਦਾਨ, ਲੋਕਾਂ ਨੂੰ ਚਾਅ ਚੜ੍ਹਿਆ ਹੋਇਆ ਆ, ਦੁਨੀਆ ਖੁਸ਼ ਹੈ। ਕਬੱਡੀ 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 ਕਬੱਡੀ, ਦੁੱਗ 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 ਖੁਸ਼ੀ।
ਕਿਆ ਬਾਤ। 11,000 ਦੇ ਐ ਦੁੱਗਾਂ ਵਾਲਿਆ ਕਿ ਫੈਨ ਜਿਹਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾਂ ਵਾਲਾ ਜੱਟ ਬੱਲੀਏ।
ਏ ਬੱਲੇ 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 ਬੱਲੇ। ਆ ਬਾਈ ਕਹਿੰਦਾ ਹੁਣ ਪੁੱਛ ਲਾ ਹਮੀਦੀ 'ਚ ਕੀ ਹੋਈ ਜਾਂਦਾ।
ਜੱਸੇ ਦੀ ਟੀਮ
ਮੈਂ ਕਿਹਾ ਹਮੀਦੀ 'ਚ ਹੱਲਾ ਗੁੱਲਾ ਹੋਈ ਜਾਂਦਾ। ਕਹਿੰਦਾ ਕੰਮ ਕਾਰ ਦੱਸ ਤੇਰਾ ਕੀ ਚੋਪਰਾ?
ਹੱਲਾ ਗੁੱਲਾ।
ਹੱਲਾ ਗੁੱਲਾ, ਹੱਲਾ ਗੁੱਲਾ ਰੱਖੀਦਾ ਕਰਾ ਕੇ ਬਦਲੋ। ਹਰਫ ਚੀਮੇ ਨੇ ਗੱਲ ਕੀਤੀ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਹਰਵਿੰਦਰ।
ਵਾਹ ਓਏ, 11,000 ਦੇ ਦੋ ਐ।
ਹਰਵਿੰਦਰ।
ਆਓ ਗੱਲਾਂ ਕਹਿੰਦੇ ਟਿਕਾਣੇ ਐ। ਉਧਰ ਮੇਲਾ ਚੋਟੀ ਦਾ ਖੇਡਿਆ ਜਾ ਰਿਹਾ ਹੈ। ਆ ਦੁੱਗਾ।